ਹਾਂਜੀ ਬਾਬੇ, ਉਹ ਕੀ ਹਾਲ ਚਾਲ ਹੈ? ਹੈਂ? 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 ਤੇ ਹਾਂ ਸੱਚ, ਅੱਜ ਮੈਂ ਦੁਪਹਿਰ ਦਾ ਬਲੌਗ ਹੈ, ਦੁਪਹਿਰੇ ਕਰ ਰਿਹਾ। ਤੇ ਤੁਹਾਨੂੰ ਆਹ ਦਿਖਾ ਦਈਏ, ਇਹਦਾ ਸਕੰਜਾ ਲਾਤਾ, ਹੁਣ ਇਹ ਤੇ ਲਾਵਾਂਗੇ ਦੂਜਾ ਸਕੰਜਾ। ਇਹਦਾ ਸਕੰਜਾ ਆਪਾਂ ਜਾਲ ਤੇ ਲਾਤਾ ਕੱਲ। ਇੱਕ ਹਾਂ ਸੱਚ, ਬਲੌਗ ਮੈਂ ਤਾਂ ਬਣਾ ਰਿਹਾ। ਕੀ ਲਾਉਣਾ ਅੱਜ? ਰੰਗ।
ਰੰਗ।
ਓਏ ਆ ਜਾ ਚਾਬੀ।
ਅੱਜ ਤੇਰਾ ਬਈ ਫੋੜ ਡੱਬਾ ਅੱਜ।
ਹੈਂ?
ਅੱਜ ਡੱਬਾ ਫੋੜ।
ਕਿਹੜਾ ਆ ਰਿਹਾ? ਉਰੀ ਫਿਰਦਾ ਉਹ।
ਉਹ ਕਿੱਥੇ ਲੰਘ ਗਿਆ? ਉਹ ਇੱਥੇ ਆ।
ਕਿੱਥੇ ਬੈਠਾ?
ਉਹ ਸ਼ਾਮ ਨੂੰ ਉੱਡਦਾ ਹੁੰਦਾ ਬਈ।
ਅੱਛਾ।
ਸ਼ਾਮ ਨੂੰ ਉੱਡਦਾ, ਰੋਜ਼ ਉੱਡਦਾ ਸ਼ਾਮ ਨੂੰ।
ਫਿਰ ਤਾਂ ਆਪਾਂ ਕਹੀਏ ਰਵੀ ਨੂੰ। ਦਾਣੇ ਦੂਣੇ ਖਾ ਰੱਖੇ ਨੇ ਬਾਈ ਸਾਰਿਆਂ ਨੇ। ਤੇ ਡੱਬੀ ਨੂੰ ਚਕਾਵਾਂਗੇ ਬਾਈ, ਆਹ ਡੱਬੀ ਨੂੰ। ਠੀਕ ਆ ਬਾਬਿਓ, ਇਹ ਹੈ ਨਹੀਂ ਕੰਮ ਦੀ। ਦੇਖੋ ਮਾੜਾ ਜਿਹਾ ਘੰਟੇ ਕੁ ਦੀ ਬਹਿ ਜਾਂਦੀ। ਫੜੀ ਮਾੜਾ ਜਿਹਾ ਲਈ ਚੱਕ ਕੇ ਕੱਟ ਦਿੰਨੇ। ਤਾਂ ਹੁਣ ਫੜਦੇ ਬਾਬੇ ਆਹ ਬੱਚਾ, ਤੇ ਅੱਜ ਇਹਨਾਂ ਨੂੰ ਜਾਲ 'ਚ ਵੀ ਪਾਉਣਾ ਬਈ, ਇੱਕ ਆਹ ਬੱਚੇ ਨੂੰ ਤੇ ਉਹਨੂੰ। ਠੀਕ ਆ, ਦਾਣੇ ਦੂਣੇ ਦੇਖਾਂ ਕਿੰਨੇ ਖਾ ਰੱਖੇ ਨੇ। ਪਾਣੀ ਪੂਣੀ ਸਾਰਾ ਪੀ ਰੱਖਿਆ। ਚਿੱਟੀਆਂ ਅੱਖਾਂ ਦਾ ਬੱਚਾ ਦੇਖ ਲਓ, ਪਿਓਰ ਚਿੱਟੀਆਂ ਦਾ। ਅੱਜ ਦੇ ਦੇਖਦਾ ਕਿਹੜਾ ਰੰਗ ਲਾਈਏ। ਚਲੋ ਇਹਨੂੰ ਵੀ ਉਡਾਵਾਂਗੇ ਫਿਰ। ਬੱਚੇ ਛੋਟੇ ਵਾਲੇ ਆ, ਕਿਉਂ ਲਾਵਾ। ਅੱਖ ਦੇਖ ਤੂੰ। ਆ ਜਾ। ਦੇਖੋ ਠੱਲ ਪਾ ਰੱਖੀ ਆ ਘਰ ਦੀ ਬਣਾਈ ਹੋਈ। ਕਿੰਨੇ ਨੰਬਰ ਆ ਗਈ? ਖੜ ਜਾ, ਖੜ ਜਾ। ਨੰਬਰ ਦਾ ਹਿਸਾਬ ਸੂਝਾ ਹੈ ਨਹੀਂ। ਨੰਬਰ ਤਾਂ ਸ਼ਾਇਦ ਲਿਖੀ ਨਹੀਂ, ਬਸ ਆਈ ਆ ਬਿਨਾ ਨੰਬਰ ਤੋਂ। ਤਾਂ ਬਾਬੇ ਲਾਉਣੇ ਆ ਇਹਦੇ ਰੰਗ ਕਬੂਤਰ ਰੇ, ਕਬੂਤਰ ਪੱਠਾ ਪੱਠੀ ਜਾਂ ਕੀ ਨਿਕਲੂ, ਹਾਲੇ ਤਾਂ ਪਤਾ ਨਹੀਂ। ਲਾਉਣੇ ਆ ਰੰਗ, ਮਾੜਾ ਜਿਹਾ ਕਰੀਏ ਕਬੂਤਰ ਸੈੱਟ, ਜੇ ਵੀਡੀਓ ਬਣੀ ਕੱਟ ਦੇ। ਠੀਕ ਆ ਜਮਾ, ਖੜ ਜਾ, ਨਾਲੇ ਵੀਡੀਓ ਬਣ ਜੂ। ਇੱਧਰ ਐਂ ਕਰ, ਇਹ ਡੰਡੇ ਕਰਾਂਗੇ।
ਇਹ ਪਲੇ ਵੇਲੀ।
ਹੈਂ? ਹਾਂ, ਜਿਹੜਾ ਮਰਜ਼ੀ ਕਰ ਲਾ, ਲਾਲ ਹਰਾ ਡੰਡਾ ਕਰਨਾ ਬਸ। ਖੜ ਜਾ, ਖੜ ਜਾ।
ਇਹ ਕੰਮਣ ਲੱਗ 2 ਘੰਟਾ ਬਾਅਦ।
ਠੰਡਾ ਫਿਰ ਥਿੰਦਰ।
ਜੇ ਉੱਡ ਗਿਆ ਨਾ ਇਹ, ਤੇ ਹਾਂ, ਉਹ ਚੱਲ ਗਿਆ, ਹੁਣ ਕੰਮੂਗਾ ਇਹ। ਮੈਂ ਪੂਰਾ ਪੱਲੀ ਕਰ ਦੇ ਇਧਰਲਾ।
ਖੜ ਜਾ, ਇਹਨੂੰ ਉਂਗਲੀ ਪਰਾਂ ਕਰੀ, ਬਸ ਡੰਡਾ ਬਸ, ਇੰਨੀ ਕੁ ਚੀਜ਼ ਛੱਡ ਦਾਂਗੇ।
ਠੀਕ ਆ।
ਆ ਨਾ ਮੜਾ ਕੱਦਲਾ ਆ ਕੰਨੀ ਹੋਈ ਇਦਲੀ ਅਦਲੀ ਦਲੀ ਆ ਦੇ ਵਿਚਾਲੇ।
ਕਿਹੜਾ? ਹੋ ਤਾਂ ਰਹੀ ਆ।
ਆ ਦੇ।
ਹੋ ਰਹੀ ਆ, ਬਸ ਠੀਕ ਆ, ਬਹੁਤ ਆਨਾ ਕਾ। ਤੇ ਇਧਰਲਾ ਕਰਤਾ ਵੀ ਕੀ ਕਹਿੰਦਾ ਲਾਲ ਡੰਡਾ ਸੁੱਕ ਗਿਆ ਕਿ ਨਹੀਂ?
ਡੰਡਾ।
ਤੇ ਇਧਰ ਕੀ ਕਹਿੰਦੇ ਨੇ ਸਾਈਜ਼ ਆ ਗਿਆ, ਹੋ ਗਿਆ।
ਉਹ ਕਬੂਤਰ ਕਾਹਤੋਂ ਨਹੀਂ ਮਿਲ ਰਿਹਾ?
ਕਿਹੜਾ?
ਡੱਬਾ।
ਉਸਤਾਦ।
ਡੱਬਾ ਯਾਰ, ਨਾਲ ਨਹੀਂ ਆ ਲਾਤਾ ਯਾਰ ਨਾਲ।
ਉਹ ਪਹਿਲੇ
ਜੀ ਬਾਬਾ ਹਰਾ ਹਰਾ ਡੰਡਾ ਕਰ ਦਈਏ। ਕਿਵੇਂ ਇਹ ਤੀਗਾ? ਇੱਥੋਂ ਹੀ ਤੀ ਹਨਾ। ਖੜ ਜਾ ਓਏ, ਬਾਹਰ ਵਗ ਗਿਆ। ਖੜ ਜਾ, ਰੰਗ ਮਾੜਾ ਜਿਹਾ ਭਰ ਲਈਏ ਸਮਾਰ ਕੇ ਜੇ। ਓ ਤੇਰੀ, ਚਲ ਖੜ ਜਾ ਯਾਰ, ਲਾ ਲਈਏ ਪਰੇ। ਲਓ ਜੀ, ਦਿਖਾਈ ਮਾੜਾ ਜਿਹਾ ਡੰਡਾ, ਹਰਾ ਡੰਡਾ ਤੇ ਖੜੇ ਸੁੱਕ ਗਿਆ। ਆਇਆ ਬਾਹਰ ਚੱਲ, ਧੁੱਪੇ ਆ ਜਾ। ਤੇ ਟੁੰਡ ਦੀ ਵੀ ਬਣ ਗਈ ਸਲਾਹ। ਖੜ ਜਾ, ਇਹ ਆਈਂ ਰੱਖੀ ਚੰਗਾ ਪੱਲਾ। ਇਹ ਜਮਾਂ ਸਹੀ ਹੈ। ਰੰਗ ਬਹੁਤ ਵਧੀਆ ਵਾ ਜਿਹੜਾ ਆਪਾਂ ਲੈ ਆ। ਬਾਹਲਾ ਨਜਾਇਜ਼ ਘੈਂਟ ਆ ਰਹੀ ਹਨਾ ਥੋੜੇ ਜਿਹੇ ਪੱਲੇ ਇੱਕ ਨਹੀਂ ਆ ਰਹੇ। ਚਲ ਹੁਣ ਠੀਕ ਹੈ। ਹੁਣ ਤਾਂ ਝਾੜ ਝੂੜ ਜੀ ਪਾਊਗਾ ਇਹ ਵੱਡਾ ਹੋ ਕੇ।
ਹੈ ਕਿ
ਅੱਖ ਦੇਖੋ ਤੁਸੀਂ ਬੱਚੇ ਦੀ, ਖੜ ਜਾ। ਇਹ ਆਹ ਦੇਖੋ, ਖੜ ਜਾ ਖੜ ਜਾ ਖੜ ਜਾ, ਅੱਖ ਦਿਖਾ ਦੇ ਯਾਰ ਆਪਦੀ। ਇਹ ਖੜ ਜਾ, ਇਹਨੂੰ ਆਏਂ ਰੱਖ। ਆਹ ਦੇਖੋ ਬਾਬਿਓ, ਅੱਖ ਦੇਖੋ ਤੁਸੀਂ ਬੱਚੇ ਦੀ। ਸੁੱਕ ਗਿਆ ਆਹ ਉੱਤੋਂ ਹੀ ਰਹਿ ਗਿਆ, ਖੜ ਜਾ।
ਹਾਂ, ਤੂੰ ਕਿਤੇ ਕਿ ਖੜਾ ਨਾ ਕਰ ਲਾ ਦਾਂਗੇ।
ਹਾਲ ਤਾਂ ਉੱਡੂਗਾ ਤੂੰ ਦੇਖੀ। ਐ ਰੱਖ।
ਆਓ ਯਾਰ, ਮੈਂ ਹਰਾ ਹਰਾ ਹੋ ਗਿਆ।
ਓਏ ਆ ਕੀ ਓਏ? ਤਾਂ ਬਾਬੇ ਸੁੱਕ ਗਿਆ ਬਈ ਇਧਰਲਾ ਹਰਾ ਰੰਗ ਵੀ, ਬਸ ਉਹ ਇਹਦਾ ਸੁੱਕ ਜੂ ਹੁਣ। ਮੈਂ ਇਧਰਲਾ ਪੱਲਾ ਦਿਖਾਈ, ਲਾਲ ਲਾਲ। ਖੜ ਜਾ, ਉੱਤੇ ਪਹਿਲਾਂ ਵਾਂਗੂ ਰੱਖ ਜਿਵੇਂ ਪਹਿਲਾਂ ਤੀ, ਐ ਨਹੀਂ ਥੱਲੇ ਰੱਖ।
ਐਵੇਂ।
ਖੜ ਜਾ, ਇਹ ਦੇਖੋ ਬਈ ਇਧਰਲਾ ਲਾਲ ਡੰਡੇ ਜਿਵੇਂ ਹੁਣ ਡੰਡੇ ਤਾਂ ਹੁੰਦੇ ਨੇ ਪਤਲੇ, ਆਪਾਂ ਕਰਤੇ ਮੋਟੇ। ਲੈ ਪਾ ਇਹਨੂੰ ਜਾਲ ਚ ਬਾਬੇ। ਹਾਂ ਸੱਚ, ਆ ਲਾਤਾ ਕਸਣ ਵਾਲਾ, ਹੁਣ ਜਾਲ ਆਪਣਾ ਵਧੀਆ ਟੰਗਾ ਕਰੂਗਾ।
ਕਰ ਜਾਲ ਨੂੰ ਕਰ ਲਈਏ ਨੀਚੇ, ਪਾ ਦੇ ਇਹਦੇ ਵਿੱਚ, ਪਾ ਕੇ ਛੱਡ ਦੇ, ਉਹ ਲਾ ਦੇ। ਹੁਣ ਟੰਡ ਦੀ ਕਰਦੇ ਆ, ਕਿਹੜਾ ਕੀ ਕਰੀਏ?
ਉਹਦੀ ਪਿੱਠ ਕਰਨੀ ਹੈ।
ਪੱਠਾ ਹਰੀ ਜਾਂ ਲਾਲ ਪੱਠਾ ਆ ਬਾਬੇ। ਉਹ ਕਿਹੜਾ ਜਾਨਵਰ ਆ? ਟੰਡ ਟੰਡ ਆ ਗਿਆ। ਲੈ ਫੜ ਇਹਨੂੰ, ਉਹਨੂੰ ਫੜ ਕੇ ਤੇ ਇਹਨੂੰ ਫੜ ਕੇ ਦੇਖ ਕਿਵੇਂ ਲੱਗ ਰਿਹਾ।
ਇਹ ਮੋਟਾ।
ਇਹਦੇ ਕਰਦੇ ਆ ਲਾਲ, ਲਾਲ ਕਰਦੇ ਆ ਯਾਰ। ਮੈਨੂੰ ਲਾਲ ਉਹ ਲੱਗੀ, ਲਾਲ ਵੀ ਲਾਲ ਸੈੱਟ ਰਹੂਗੀ। ਹਰੀ ਪਤਾ ਕੀ ਆ?
ਕਦੇ ਕਦੇ ਯਾਰ ਛੁੱਟੇ ਹੀ ਨਹੀਂ ਅੱਜ ਤੱਕ।
ਲਾਲ ਇਹਦੇ ਪਹਿਲਾਂ। ਚਲੋ ਲਾਈਏ ਬਈ ਹਰੀ। ਕੀ ਕਰਨੀ ਆ? ਬੱਠਾ ਪਿੱਠ ਪਿੱਠ ਪਿੱਠ।
ਪਿੱਠ ਜਦ ਤੱਕ ਉਹ ਝਾੜ ਨਹੀਂ ਕਰਦੀ ਉਦੋਂ ਤੱਕ ਮੈਂ ਸਾਫ ਨਹੀਂ।
ਚਲੋ ਕਰੀਏ ਬਈ, ਫਿਰ ਦਿਖਾਉਣਾ। ਤਾਂ ਬਾਬੇ ਇਹਦੀ ਕਰਤੀ ਲਾਲ, ਬਾਬੇ ਉਹ ਇਹਦੀ ਵੀ ਕਰਤੀ। ਆਇਆ ਚੱਲੀਏ ਮੜਾ ਜਿਹਾ ਦਿਖਾ ਦੇ ਵੀ। ਵਧੀਆ ਹੁੰਦੀ ਆ, ਹਟ ਜਾ ਦੇਖਾਂ, ਹਟ ਜਾ। ਆਈ ਇੱਧਰ ਜਾ, ਇੱਧਰ ਆ। ਜਿੰਨਾ ਕੁ ਮੈਂ ਦਿਖਾਈ ਤੀ ਉਹਨਾਂ ਕੁ ਦਿਖਾਈ ਲਵੋ। ਹਟ ਜਾ ਦੇਖਾਂ ਮੇਰੀ, ਖੜ ਜਾ, ਤੇਰੀ ਪਰਛਾਈ ਨਾ ਆਵੇ, ਪਰਛਾਈ ਪਰਾਂ ਰੱਖ। ਇਹ ਹੁਣ ਠੀਕ ਹੈ, ਚੱਲ ਸਹੀ ਆ ਬਾਬਾ। ਤਾਂ ਇਹਨੂੰ ਵੀ ਛੱਡ ਦਈਏ ਇਹਦੇ ਹਾਊਸ ਚ। ਲਾਲ ਬਿੱਠ ਪੱਠ ਵਾਲੀ। ਚਲੋ ਤਾਂ ਇੱਕ ਆਹ ਤੀ ਚਿੱਟੀ ਤੇ ਇਧਰਲੀ ਅੱਖ ਹੈਗੀ ਆ ਸ਼ਾਹ ਅੱਖੀ। ਖੜ ਜਾ, ਰੱਤੀ ਰੱਤੀ ਡੱਬੀ ਲਾ ਲਓ। ਹਾਂ ਡੱਬੀ। ਤੇ ਅੱਜ ਹਨਾ ਆ ਦੋਵੇਂ ਇੱਕ ਨਹੀਂ ਪਤਾ ਹੋਰ ਕਬੂਤਰ ਚੱਕ ਲਈਏ ਉਧਰੋਂ, ਇਹਨਾਂ ਨੂੰ ਜਾਲ ਚ ਪਾਉਣਾ ਬਿਠਾਉਣੇ ਆ। ਫਿਰ ਕਰਦੇ ਆ ਤੁਹਾਡੇ ਨਾਲ ਟਾਂਗੀ ਟੂੰਗੀ ਲਾ ਕੇ ਉੱਚੀ ਚੰਗਾ ਕੱਟ ਦੇ। ਚਲੋ ਜੀ ਆ ਕਾਤੀ ਚਿੱਟੀਆਂ ਜਿਹੀ ਵਾਲੀ ਜਿਹੜੀ ਲੈ ਤੀ ਬੱਚੇ ਕਢਾਉਣ ਨੂੰ, ਮੈਂ ਕਿਹਾ ਚੱਲ ਇਹਨੂੰ ਹੀ ਪਾ ਦਈਏ ਅੱਜ ਜਲਦੀ। ਸੱਟ ਜੋਗੇ ਬਾਈ ਯਾਰ। ਕਿਹੜੀ ਟਾਂਗੀ ਤੇ ਲਾਈਏ? ਹਾਂ ਠੀਕ ਆ। ਹੁਣ ਜਾਲ ਵਧੀਆ ਲੱਗਿਆ ਕਰੂਗਾ। ਰੰਗ ਲਾ ਕੇ ਛੱਡ ਦੇ ਧੁੱਪੇ, ਕਿੰਨਾ ਕੁ ਕੱਸਿਆ ਜਾਊਗਾ ਯਾਰ।
ਕੱਟੀ ਬਈ। ਤਾਂ ਬਾਬਿਓ ਲਾਤਾ ਬਾਬੇ ਜਾਲ ਅੱਜ ਉੱਚਾ ਹਨਾ। ਤੇ ਪਹਿਲਾਂ ਆਪਾਂ ਉਹ ਇੰਨਾ ਇੰਨਾ ਕੁ ਲਾਉਂਦੇ ਰਹੇ ਆ, ਆ ਇੰਨਾ ਇੰਨਾ ਕੁ, ਅੱਜ ਵਧੀਆ ਉੱਤੇ ਲਾਤਾ। ਜਾਨਾ ਓਏ, ਹੈਂ, ਜਾ ਵਗ ਜਾ। ਲਾਤਾ ਜਾਲ ਉੱਤੇ, ਇਹਨਾਂ ਨੂੰ ਬਿਠਾਉਣੇ ਆ ਬਸ ਅੱਧੇ ਘੰਟਾ, ਇਸ ਤੋਂ ਬਾਅਦ ਵਿੱਚ ਅੰਦਰ ਕਰਦਾ ਹਾਂ। ਠੀਕ ਹੈ, ਕਿਉਂ ਗਿਆਨ ਜਾਂਦਾ ਨਹੀਂ? ਤਾਂ ਬਾਬਿਓ ਦਿਖਾ ਦਈਏ। ਮੈਂ ਕਿਹਾ ਯਾਰ ਜਾਲ ਦੇ ਵਿੱਚ ਬੈਠੇ ਵਧੀਆ, ਉਰਾਂ ਪਰਾਂ ਜੇ ਵਧੀਆ ਹੋ ਗਿਆ। ਹੁਣ ਧੁੱਪ ਧੱਪ ਜੀ ਲਵਾ ਲੈਣੀ ਹੁਣ ਆਪਦੇ ਨੂੰ, ਆਪਦੇ ਸਰੀਰ ਨੂੰ ਤੇ ਬੱਚੇ ਨੂੰ ਧੁੱਪ ਲਵਾਉਣੀ ਜ਼ਰੂਰੀ ਆ ਹਨਾ। ਉਹਨੂੰ ਧੁੱਪ ਤਾਂ ਜ਼ਰੂਰੀ ਆ। ਇੱਕ ਤਾਂ ਛੋਟਾ ਛੋਟਾ ਨਾ, ਤੇ ਇੱਕ ਹੈਗਾ ਉਹਦੇ ਨਾਲ ਦਾ ਪੱਠੀ ਜੀ, ਆਹ ਰੱਤੀ ਜਿਹੜੀ ਆਪਾਂ ਲੈਣ ਡੱਬੀ ਜੀ, ਡੱਬੀ। ਠੀਕ ਆ। ਤੇ ਊਂ ਜਾਲ ਦੱਸਿਓ ਕਿ ਰੌਲੇ ਸਹੀ ਲੱਗਦਾ। ਤੇ ਊਂ ਤਾਂ ਆਪਾਂ ਉਹ ਟਾਂਗੀ ਊਂ ਤਾਂ ਹਨਾ, ਉਹ ਵੀ ਜਿਹੜੀ ਆਹ ਪਈ ਆ ਹੁਣ ਹਟ ਚੋ ਪੁਰਾਣੀ ਆ ਸੀ, ਜੇ ਉੱਤੇ ਬਸ ਉਹ ਪੈਪ ਜਿਹਾ ਲੱਗ ਜੇ, ਮੈਂ ਕਹਿਣਾ ਯਾਰ ਆਈ ਇਹਦਾ ਕੰਮ ਨਾ ਲਈਏ। ਆਹ ਦੇਖੋ ਸਕੰਜਾ ਜਿਹਾ, ਜਿਵੇਂ ਇਹਨੂੰ ਉਹ ਚ ਫਸਾ ਕੇ ਖੜ ਜਮਾ ਲਾਉਣਾ ਦੇਖਦਾ ਕਰਦਾ ਕਰਦਾ ਜੁਗਾੜ ਛਤਰੀ ਲਾਉਣ ਜੋਗਰਾ। ਤਾਂ ਬਾਬਿਓ ਜਿਹੜੇ ਕਬੂਤਰੀਆਂ ਸੀ, ਕਬੂਤਰੀਆਂ ਜਾਲ ਚ ਪਾਈਆਂ ਸੀ, ਉਹ ਬਸ ਕਰਤੀਆਂ। ਹੁਣ ਇਹਨਾਂ ਨੂੰ ਦਾਣੇ ਕੀ ਰੱਖ ਦਈਏ ਦਾਣੇ। ਆਇਓ ਆਇਓ ਆਇਓ। ਤੇ ਖੁੱਡਾ ਵੀ ਕਰਦੇ ਆ ਸਾਫ ਇੱਕ ਦੋ ਦਿਨਾਂ ਤੱਕ। ਬਹੁਤ ਨੇ, ਖਾ ਲਓ, ਆਇਓ। ਚਲੋ ਫਿਰ ਠੀਕ ਆ, ਮਿਲਦੇ ਹਾਂ, ਬਾਏ ਬਾਏ। ਅੱਜ ਬਸ ਇੰਨੇ ਸੀ, ਰੰਗ ਰੰਗ ਲਾਤਾ, ਬਾਏ।